ਗੁਰਾਇਆ ਨੇੜਲੇ ਪਿੰਡ ਰੁੜਕਾ ਕਲਾਂ ਦੇ ਗੁੱਜਰ ਜਾਕੂਬ ਅਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਸਵੇਰੇ 11:30 ਵਜੇ ਦੇ ਕਰੀਬ ਆਪਣੀਆਂ ਮੱਝਾਂ ਚਾਰਨ ਲਈ ਬਾਹਰ ਖੇਤਾਂ ਵੱਲ ਜਾ ਰਿਹਾ ਸੀ। ਜਦੋਂ ਗੁਰਾਇਆ ਤੋਂ ਜੰਡਿਆਲਾ ਰੋਡ ਤੋਂ ਲੰਘ ਰਿਹਾ ਸੀ ਤਾਂ ਪਿੰਡ ਸੰਗ ਢੇਸੀਆਂ ਨੇੜੇ ਇੱਕ ਜਗ੍ਹਾ ਤੇ ਬਿਜਲੀ ਦੀਆਂ ਤਾਰਾਂ ਹੇਠਾਂ ਲਟਕਦੀਆਂ ਸਨ, ਜਿਨ੍ਹਾਂ ਦੇ ਵਿੱਚ ਫਸਣ ਕਾਰਨ ਉਸ ਦੀ ਇੱਕ ਮੱਝ ਦੀ ਕਰੰਟ ਲੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਯਾਕੂਬ ਅਲੀ ਨੇ ਬਿਜਲੀ ਵਿਭਾਗ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਜਿੱਥੇ ਇਹ ਘਟਨਾ ਵਾਪਰੀ ਉੱਥੇ ਇੱਕ ਕੋਠੀ ਵਿੱਚ ਬੀਬੀ ਰਹਿੰਦੀ ਹੈ। ਪਰਮਜੀਤ ਕੌਰ ਨੇ ਲਟਕਦੀਆਂ ਤਾਰਾਂ ਸੰਬੰਧੀ ਜਾਣਕਾਰੀ ਦਿੱਤੀ ਹੈ ਕਿ ਬਿਜਲੀ ਵਿਭਾਗ ਨੂੰ ਅਸੀਂ ਇਸ ਸੰਬੰਧੀ ਸੂਚਿਤ ਕਰ ਚੁੱਕੇ ਹਾਂ, ਪਰ ਵਿਭਾਗ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅੱਜ ਉੱਥੇ ਘਟਨਾ ਵਾਪਰ ਗਈ ਅਤੇ ਗੁੱਜਰ ਦੀ ਮੱਝ ਕਰੰਟ ਲੱਗਣ ਨਾਲ ਮਰ ਗਈ। ਅਤੇ ਜਦੋਂ ਯਾਕੂਬ ਅਲੀ ਨੇ ਦੱਸਿਆ ਕਿ ਉਸ ਦੀ ਮੱਝ ਸੂਣ ਵਾਲੀ ਸੀ ਅਤੇ ਉਸ ਦੀ ਕੀਮਤ ਲਗਭਗ 1.5 ਲੱਖ ਰੁਪਏ ਦੇ ਕਰੀਬ ਹੋਵੇਗੀ, ਉਸਨੇ ਬਿਜਲੀ ਵਿਭਾਗ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ ਭਾਜੀ, ਕੀ ਨਾਮ ਹੈ?
ਜਕੂਬ ਅਲੀ ਜੀ।
ਕੀ ਨਾਮ ਭਾਜੀ?
ਜਕੂਬ ਅਲੀ।
ਭਾਜੀ, ਕੀ ਹਾਦਸਾ ਵਾਪਰਿਆ?
ਹਾਦਸਾ ਭਾਜੀ, ਇੱਥੇ ਪਲਾਟਾਂ 'ਚ ਪਸ਼ੂ ਚਾਰਦੇ ਸੀਗੇ, ਉੱਪਰੋਂ ਤਾਰ ਡਿੱਗੀ ਸੀ ਤੇ ਮੀਂਹ ਪੈਂਦਾ ਸੀ, ਕਰੰਟ ਲੱਗ ਗਿਆ, ਉੱਥੇ ਮੌਕੇ 'ਤੇ ਮੱਝ ਮਰ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ 1.5 ਕੁ ਲੱਖ ਦਾ ਹੋਇਆ।
ਕਿੰਨੇ ਕੁ ਵਜੇ ਚਾਰਦੇ ਪਏ ਸੀ?
11, 11:30।
ਕਿਹੜੀ ਤਾਰ ਡਿੱਗੀ ਹੋਈ ਸੀਗੀ ਜੀ?
ਭਾਜੀ, ਆਰਥ ਵਾਲੀ ਤਾਰ ਡਿੱਗੀ ਥੱਲੇ ਤੇ ਨਾਲ ਲੱਗੀ, ਨਾਲ ਹੀ ਚੰਗਿਆੜੇ ਪੈ ਗਏ ਉੱਥੇ। ਉਹ ਸਾਡੇ ਨਿਆਣੇ ਸੀਗੇ ਨਾਲ, ਉਹਨਾਂ ਨੂੰ ਵੀ ਆਰਥ ਪਿਆ, ਉਹ ਬਚਾ ਲਿਆ ਅਸੀਂ, ਭਜਾ ਲਿਆ।
ਕਿੰਨੇ ਕੁ ਪਸ਼ੂ ਦੀ ਜਾਨ ਗਈ?
20 ਸੀਗੇ ਆਪਣੇ ਕੋਲ, 20 ਚੋਂ ਇੱਕ ਮਰ ਗਿਆ।
ਸ਼ਿਕਾਇਤ ਵਗੈਰਾ ਕਰਤੀ ਹੈ ਹੁਣ?
ਸ਼ਿਕਾਇਤ ਵਗੈਰਾ ਹਾਂਜੀ, ਇੱਥੇ ਪਲਾਟ ਵਾਲਿਆਂ ਨੇ ਕੀਤਾ ਸੀਗਾ ਫੋਨ, ਆਏ ਸੀਗੇ ਬਿਜਲੀ ਵਾਲੇ, ਦੇਖ ਕੇ ਚਲ ਗਏ ਆ, ਇੱਥੇ ਖੜੇ ਨਹੀਂ ਹੈਗੇ।
ਠੀਕ ਹੈ ਜੀ। ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ।
ਮੈਡਮ, ਕੀ ਹਾਦਸਾ ਵਾਪਰਿਆ ਹੈ?
ਇਹ ਭਾਜੀ, ਇੱਥੇ ਪਸ਼ੂ ਚਾਰਦੇ ਪਏ ਸੀ, ਤਾਰ ਡਿੱਗੀ ਪਈ ਸੀ ਸਾਡੇ ਪਲਾਟਾਂ ਦੇ ਵਿੱਚ। ਅਸੀਂ ਇਹਨਾਂ ਨੂੰ ਕਿਹਾ ਸੀ, ਅੱਜ ਤੋਂ 20-25 ਦਿਨ ਪਹਿਲਾਂ ਕਿਹਾ ਸੀ ਕਿ ਭਾਜੀ ਇਹ ਤਾਰ ਚੁੱਕ ਕੇ ਜਾਓ। ਇਹ ਕਹਿੰਦੇ ਹਾਂਜੀ, ਇਹ ਮੁੰਡਾ ਕਹਿੰਦਾ ਸੀ ਕੋਈ ਨਹੀਂ, ਅਸੀਂ ਚੁੱਕ ਜਾਵਾਂਗੇ।
ਬਿਜਲੀ ਵਾਲਿਆਂ ਨੂੰ?
ਉਸ ਦਿਨ ਤੋਂ ਕੋਈ ਆਇਆ ਨਹੀਂ। ਅੱਜ ਇਹਨਾਂ ਦੀਆਂ ਪਸ਼ੂ ਚਾਰਦੇ ਸੀ, ਉਹ ਵਿਚਾਰੇ ਕਰੰਟ ਲੱਗਣ ਨਾਲ ਮੁੱਕ ਗਏ ਆ। ਗਰੀਬ ਬੰਦੇ ਆ, ਉਹਨਾਂ ਦਾ ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ ਵਿਚਾਰਿਆਂ ਦਾ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ ਜੀ?
11:30 ਵਜੇ ਦਾ ਟਾਈਮ ਆ ਭਾਜੀ।
ਬਈ ਬਿਜਲੀ ਮਹਿਕਮੇ ਨੂੰ ਸ਼ਿਕਾਇਤ ਵਗੈਰਾ ਕੀਤੀ ਸੀ?
ਹਾਂਜੀ ਹਾਂਜੀ, ਕੀਤੀ ਆ ਮੈਂ ਮੁੰਡੇ ਨੂੰ।
ਤੇ ਕੀ ਕਹਿੰਦੇ ਉਹਨਾਂ ਨੇ, ਕੀ ਭਰੋਸਾ ਦਵਾਇਆ?
ਉਹ ਕਹਿੰਦੇ ਸੀ 10-15 ਮਿੰਟਾਂ 'ਚ ਆਉਂਦੇ, ਹਜੇ ਤੱਕ ਨਹੀਂ ਭਾਜੀ ਕੋਈ ਵੀ ਪਹੁੰਚਿਆ ਇੱਥੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਵੇਟ ਕਰਦਿਆਂ ਨੂੰ?
11:30 ਵਜੇ ਦਾ ਹੋਇਆ ਸੀ, 12 ਵਜੇ ਕਾਲ ਕੀਤੀ ਆ, ਦੇਖ ਲਓ 2 ਵੱਜ ਗਏ ਹੋਣੇ।
ਹਾਲੇ ਤੱਕ ਕੋਈ ਵੀ ਮੌਕਾ ਦੇਖਣ ਨਹੀਂ ਆਏ?
ਨਹੀਂ ਨਹੀਂ, ਕੋਈ ਨਹੀਂ ਆਇਆ ਭਾਜੀ ਮੌਕਾ ਦੇਖਣ। ਹਾਂਜੀ।
ਤੁਹਾਡੀ ਇੱਕ ਜੇਈ ਨਾਲ ਗੱਲ ਹੋਈ, ਉਹਨਾਂ ਨਾਲ ਕੀ ਕੀ ਕਿਹਾ ਉਹਨਾਂ ਨੇ, ਕੀ ਮੈਸੇਜ?
ਜੇਈ ਸਾਹਿਬ ਕਹਿੰਦੇ ਅਸੀਂ ਆਉਂਦੇ ਆ ਹੁਣੇ, ਵੀ ਸਾਨੂੰ ਕੰਪਲੇਂਟ ਤੁਹਾਡੀ ਹੁਣ ਆਈ ਹੈ, ਤੇ ਮੈਂ ਕਿਹਾ ਨਹੀਂ, ਅਸੀਂ ਕੀਤੀ ਹੋਈ ਆ ਕੰਪਲੇਂਟ। ਹਾਂਜੀ।